ਮੈਂ ਵੀਰਪਾਲ ਸਿੱਧੂ ਮੌੜ। ਅੱਜ ਮੈਂ ਤੁਹਾਡੇ ਸਾਹਮਣੇ Bhupinder Singh maan ਦੀ ਕਹਾਣੀ ਬੁੱਕਲ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਸੋ ਆਓ ਆਪਾਂ ਕਹਾਣੀ ਵੱਲ ਵਧਦੇ ਹਾਂ। ਗੁਰਮਨ ਨੇ ਅੱਜ ਸੁੱਖ ਦਾ ਸਾਹ ਲਿਆ ਸੀ। ਉਸ ਨੇ ਲਿਸਟ 'ਚੋਂ ਸਾਰੇ ਵਿਦਿਆਰਥੀਆਂ ਦੇ ਨਾਮ ਪੜ੍ਹੇ ਤੇ ਸੰਤੁਸ਼ਟੀ ਨਾਲ ਸਿਰ ਹਿਲਾਇਆ। ਰਿਜ਼ਲਟ ਲਗਭਗ ਤਿਆਰ ਹੋ ਗਿਆ ਸੀ। ਗੁਰਮਨ ਸਕੂਲ ਵਿੱਚ ਮਿਹਨਤੀ ਅਧਿਆਪਕਾ ਸੀ। ਉਹ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ। ਹਾਲੇ ਉਸ ਨੂੰ ਇਸ ਸਕੂਲ ਵਿੱਚ ਆਏ ਥੋੜ੍ਹਾ ਸਮਾਂ ਹੀ ਹੋਇਆ ਸੀ, ਪਰ ਉਹ ਆਪਣੇ ਵਿਦਿਆਰਥੀਆਂ ਵਿੱਚ ਹਰਮਨ ਪਿਆਰੀ ਹੋ ਗਈ ਸੀ। ਅੱਜ ਉਹ ਇਸ ਕਰਕੇ ਵੀ ਖੁਸ਼ ਸੀ ਕਿ ਅਨੂ ਪਾਸ ਹੋ ਗਈ। ਅਨੂ ਉਸ ਦੀ ਕਲਾਸ ਦੀ ਦਿਮਾਗੀ ਤੌਰ 'ਤੇ ਪਛੜੀ ਹੋਈ ਵਿਦਿਆਰਥਣ ਹੈ। ਉਸ ਨੇ ਦੇਖਿਆ ਸੀ ਕਿ ਅਨੂ ਪਿਛਲੇ ਸਾਲ ਫੇਲ੍ਹ ਹੋ ਗਈ ਸੀ। ਉਹ ਹੈਰਾਨ ਸੀ ਕਿ ਸਰਕਾਰ ਵੱਲੋਂ ਤਾਂ ਵਿਸ਼ੇਸ਼ ਹਦਾਇਤਾਂ ਵਾਲੇ ਬੱਚਿਆਂ ਦੇ ਸੈਂਪਲ ਪੇਪਰ ਲੈ ਕੇ ਉਹਨਾਂ ਨੂੰ ਪਾਸ ਕਰ ਦਿੱਤਾ ਜਾਣਾ ਚਾਹੀਦਾ ਹੈ, ਇਹ ਫੇਲ੍ਹ ਕਿਵੇਂ ਹੋ ਗਈ ਸੀ? ਇਹ ਉਸ ਲਈ ਹੈਰਾਨੀ ਦੀ ਗੱਲ ਸੀ। ਉਸ ਨੇ ਲਿਸਟ ਬਣਾ ਕੇ ਆਪਣੇ ਰਜਿਸਟਰ ਵਿੱਚ ਰੱਖ ਲਈ ਸੀ। ਉਸ ਨੇ ਸਾਰੇ ਪੇਪਰਾਂ ਵਿੱਚ ਅਧਿਆਪਕਾ ਨੂੰ ਕਹਿ ਕੇ ਅਨੂ ਨੂੰ ਪਾਸ ਕਰ ਲਿਆ ਸੀ। ਜਦੋਂ ਉਹ ਸਕੂਲ 6 ਕੁ ਮਹੀਨੇ ਪਹਿਲਾਂ ਬਦਲੀ ਕਰਵਾ ਕੇ ਇਸ ਸਕੂਲ ਵਿੱਚ ਆਈ ਸੀ ਤਾਂ ਅਨੂ ਨੂੰ ਦੇਖ ਕੇ ਉਹਦਾ ਮਨ ਹਮਦਰਦੀ ਨਾਲ ਭਰ ਗਿਆ ਸੀ। ਉਸ ਨਾਲ ਪਹਿਲੇ ਦਿਨ ਹੀ ਜੁੜ ਗਈ ਸੀ ਉਹ। ਅਨੂ ਕਾਫ਼ੀ ਘੱਟ ਸਮਝ ਰੱਖਦੀ ਸੀ। ਉਸ ਨੂੰ ਯਾਦ ਰੱਖਣ ਵਿੱਚ ਸਮੱਸਿਆ ਤਾਂ ਸੀ ਹੀ, ਉਹ ਆਪਣੀ ਸਾਂਭ ਸੰਭਾਲ ਵੀ ਘੱਟ ਕਰ ਸਕਦੀ ਸੀ। ਉਹ ਉਸ ਨੂੰ ਸਵੇਰੇ ਆ ਕੇ ਨਮਸਤੇ ਕਰਦੀ, ਜਦੋਂ ਤੱਕ ਉਹ ਜਵਾਬ ਨਾ ਦਿੰਦੀ ਉਸ ਕੋਲ ਖੜ੍ਹੀ ਰਹਿੰਦੀ। ਜੇ ਉਸ ਨੂੰ ਉਹ ਬੁਲਾਉਂਦੀ ਤਾਂ ਹਰ ਗੱਲ ਦਾ ਜਵਾਬ ਸਿਰਫ਼ ਹਾਂਜੀ ਕਹਿ ਕੇ ਦਿੰਦੀ ਸੀ। ਉਸ ਨੂੰ ਉਸ 'ਤੇ ਬਹੁਤ ਤਰਸ ਆਉਂਦਾ ਸੀ। ਫਿਰ ਉਸ ਨੂੰ ਪਤਾ ਲੱਗਿਆ ਕਿ ਅਨੂ ਦਾ ਪਿਓ ਮਰਿਆ ਹੋਇਆ ਸੀ। ਮਾਂ ਸਬਜ਼ੀ ਦੀ ਰੇਹੜੀ ਲਾ ਕੇ ਗੁਜ਼ਾਰਾ ਕਰਦੀ ਹੈ। ਇੱਕ ਦਿਨ ਮਾਂ ਉਸ ਨੂੰ ਮਿਲਣ ਆਈ ਤਾਂ ਹੱਥ ਜੋੜ ਕੇ ਬੋਲੀ ਸੀ, "ਭੈਣ ਜੀ, ਇਹਦਾ ਨਕਰਮੀ ਦਾ ਖ਼ਿਆਲ ਰੱਖਿਓ, ਬਾਹਲਾ ਔਖਾ ਟਾਈਮ ਲੰਘਦਾ।" ਗੁਰਮਨ ਨੂੰ ਬਾਅਦ ਵਿੱਚ ਪਤਾ ਲੱਗਿਆ ਸੀ ਕਿ ਅਨੂ ਦਾ ਇਕਲੌਤਾ ਭਰਾ ਨਸ਼ਿਆਂ ਵਿੱਚ ਪੈ ਗਿਆ ਸੀ। ਉਹਦੀ ਮਾਂ ਬਹੁਤ ਮੁਸ਼ਕਲ ਨਾਲ ਗੁਜ਼ਾਰਾ ਕਰਦੀ ਸੀ। ਛੁੱਟੀ ਤੋਂ ਬਾਅਦ ਅਨੂ ਵੀ ਉਹਦੇ ਕੋਲ ਹੀ ਰੇਹੜੀ ਲਾਗੇ ਬੈਠੀ ਰਹਿੰਦੀ। ਉਸ ਦਾ ਜੁੜਾਵ ਬਹੁਤ ਵਧ ਗਿਆ ਸੀ। ਇੱਕ ਵਾਰ ਫੇਰ ਆਈ ਤਾਂ ਗੁਰਮਨ ਨੇ ਕਿਹਾ ਸੀ ਕਿ ਤੁਸੀਂ ਇਸ ਨੂੰ ਕਿਸੇ ਆਸ਼ਰਮ ਵਿੱਚ ਛੱਡ ਦਿਓ, ਉੱਥੇ ਇਸ ਦੀ ਚੰਗੀ ਦੇਖਭਾਲ ਹੋ ਜਾਵੇਗੀ। ਤਾਰੋ ਖੜ੍ਹੀ-ਖੜ੍ਹੀ ਕੰਬ ਰਹੀ ਸੀ ਤੇ ਬੋਲੀ, "ਨਾ ਨਾ ਭੈਣ ਜੀ, ਹੁਣ ਤਾਂ ਰਾਖਸ਼ਾਂ ਦਾ ਪਹਿਰਾ ਹਰ ਪਾਸੇ, ਤੁਸੀਂ ਸੁਣਿਆ ਨਹੀਂ? ਉਹ ਤਾਂ ਉੱਥੇ ਵੀ ਛੋਟੀਆਂ-ਛੋਟੀਆਂ ਬੱਚੀਆਂ ਨੂੰ ਨਹੀਂ ਬਖ਼ਸ਼ਦੇ। ਇਹ ਤਾਂ ਮੇਰੇ ਕੋਲ ਹੀ ਠੀਕ ਹੈ।" ਉਸ ਨੂੰ ਲੱਗਿਆ ਕਿ ਸਮਾਜ ਵਿੱਚ ਕੁਝ ਮਾੜਾ ਲਗਾਤਾਰ ਵਾਪਰ ਰਿਹਾ। ਉਹ ਖੁਸ਼ ਸੀ ਕਿ ਚਲੋ ਕਿਸੇ ਤਰ੍ਹਾਂ ਇਸ ਦੁਖੀ ਪਰਿਵਾਰ ਦੇ ਉਹ ਕੰਮ ਆ ਸਕੀ। ਅਨੂ ਦੇ ਪਾਸ ਹੋਣ ਨਾਲ ਉਹਨਾਂ ਨੂੰ ਕੁਝ ਨਾ ਕੁਝ ਧਰਵਾਸ ਤਾਂ ਮਿਲੇਗਾ ਹੀ। ਨਿਰਮਲ ਸਰ ਨੂੰ ਤੁਰੇ ਆਉਂਦੇ ਦੇਖ ਕੇ ਗੁਰਮਨ ਕੁਰਸੀ ਤੋਂ ਖੜ੍ਹੀ ਹੋ ਗਈ ਤੇ ਬੋਲੀ, "ਸਤਿ ਸ੍ਰੀ ਅਕਾਲ ਸਰ ਜੀ।" "ਸਤਿ ਸ੍ਰੀ ਅਕਾਲ ਭਾਈ ਬੀਬਾ," ਨਿਰਮਲ ਸਰ ਨੇ ਜਵਾਬ ਦਿੱਤਾ। ਗੁਰਮਨ ਨਿਰਮਲ ਸਰ ਦਾ ਬਹੁਤ ਆਦਰ ਕਰਦੀ ਸੀ। ਸਾਦਾ ਪਹਿਰਾਵਾ ਉਹਨਾਂ ਦੀ ਪਹਿਚਾਣ ਸੀ। ਹਰ ਗੱਲ ਨੂੰ ਸੋਚ ਵਿਚਾਰ ਕੇ ਕਰਨਾ ਨਿਰਮਲ ਸਰ ਦਾ ਸੁਭਾਅ ਬਣ ਗਿਆ ਸੀ। "ਬੀਬਾ, ਰਿਜ਼ਲਟ ਬਣਾ ਲਿਆ?" ਉਹਨਾਂ ਨੇ ਸਵਾਲ ਕੀਤਾ। "ਹਾਂਜੀ ਸਰ, ਬਣਾ ਲਿਆ," ਗੁਰਮਨ ਬੋਲੀ। "ਅਨੂ ਦਾ ਕੀ ਬਣਿਆ?" ਉਹਨਾਂ ਨੇ ਪੁੱਛਿਆ। "ਸਰ, ਉਹ ਪਾਸ ਹੋ ਗਈ," ਗੁਰਮਨ ਨੇ ਦੱਸਿਆ। ਉਹ ਕੁਝ ਸਮਾਂ ਚੁੱਪ ਰਹੇ, ਜਿਵੇਂ ਕੁਝ ਸੋਚ ਰਹੇ ਹੋਣ, ਤੇ ਫਿਰ ਬੋਲੇ, "ਬੀਬਾ, ਆਪੇ ਨੰਬਰ ਲੈ ਕੇ ਪਾਸ ਹੋਈ ਹੈ ਜਾਂ ਸਰਕਾਰੀ ਹੁਕਮਾਂ ਅਨੁਸਾਰ ਹੀ ਪਾਸ ਕੀਤਾ ਹੈ?" "ਸਰ, ਨੰਬਰ ਵਿਚਾਰੀ ਨੇ ਕਿੱਥੋਂ ਲੈਣੇ ਸੀ, ਸਰਕਾਰੀ ਹੁਕਮਾਂ ਅਨੁਸਾਰ ਹੀ ਪਾਸ ਕੀਤਾ ਹੈ, ਸਪੈਸ਼ਲ ਪੇਪਰ ਪਾ ਕੇ," ਗੁਰਮਨ ਨੇ ਜਵਾਬ ਦਿੱਤਾ। ਗੁਰਮਨ ਜਵਾਬ ਦਿੰਦੀ ਹੈਰਾਨ ਸੀ ਕਿ ਅਨੂ ਵਿੱਚ ਉਹਨਾਂ ਨੂੰ ਇੰਨੀ ਜ਼ਿਆਦਾ ਦਿਲਚਸਪੀ ਕਿਉਂ ਹੈ। "ਬੀਬਾ, ਇਉਂ ਕਰੋ, ਇਹਨੂੰ ਫੇਰ ਫੇਲ੍ਹ ਕਰ ਦਿਓ," ਨਿਰਮਲ ਸਰ ਨੇ ਕਿਹਾ। ਗੁਰਮਨ ਦੀਆਂ ਖਾਨਿਓਂ ਗੁਆਚ ਗਈਆਂ ਸਨ। ਨਿਰਮਲ ਸਰ ਦੇ ਸ਼ਬਦ ਉਸ ਉੱਪਰ ਬੰਬ ਵਾਂਗ ਡਿੱਗੇ ਸਨ। ਉਹ ਹੈਰਾਨ ਪਰੇਸ਼ਾਨ ਸੀ। ਨਿਰਮਲ ਸਰ ਜਾ ਚੁੱਕੇ ਸਨ। ਉਹ ਸੋਚ ਰਹੀ ਸੀ ਕਿ ਹਰ ਗੱਲ ਵਿੱਚ ਸੇਵਾ ਤੇ ਸਮਾਜ ਦੀ ਗੱਲ ਕਰਨ ਵਾਲਾ ਬੰਦਾ ਉਸ ਬੱਚੀ ਨੂੰ ਫੇਲ੍ਹ ਕਰਾਉਣਾ ਚਾਹੁੰਦਾ ਹੈ, ਜਿਸ ਨੂੰ ਪਾਸ ਹੋਣ ਦੀ ਲੋੜ ਹੈ। ਉਸ ਨੂੰ ਸ਼ੀਤਲ ਮੈਡਮ ਦੀ ਕਹੀ ਗੱਲ ਯਾਦ ਆ ਗਈ, ਜਿਹੜੀ ਅਕਸਰ ਕਹਿੰਦੀ ਸੀ ਕਿ ਐਵੇਂ ਬਗਲਾ ਭਗਤ ਬਣਿਆ ਫਿਰਦਾ ਰਹਿੰਦਾ, ਸਾਰਾ ਦਿਨ ਡਰਾਮੇ ਕਰਦਾ ਰਹਿੰਦਾ। ਸ਼ੀਤਲ ਨਾਮ ਦੇ ਉਲਟ ਅੱਗ ਦੀ ਨਾਲ ਸੀ, ਜਿਹੜੀ ਹਰ ਸਮੇਂ ਸਿੰਗ ਫਸਾਉਣ ਲਈ ਤਿਆਰ ਰਹਿੰਦੀ ਸੀ। ਪਹਿਲਾਂ ਤਾਂ ਉਸ ਦੀ ਗੱਲ ਨੂੰ ਅਣਗੌਲਿਆ ਕਰਦੀ ਰਹੀ, ਪਰ ਅੱਜ ਨਿਰਮਲ ਸਰ ਦੀ ਗੱਲ ਸੁਣ ਕੇ ਗੁਰਮਨ ਨੂੰ ਲੱਗਿਆ ਸ਼ਾਇਦ ਕਿਤੇ ਨਾ ਕਿਤੇ ਉਹ ਠੀਕ ਕਹਿੰਦੀ ਹੋਵੇ। ਨਿੱਜੀ ਤੌਰ 'ਤੇ ਉਹਨਾਂ ਦੇ ਸਾਰੇ ਗਰੁੱਪ ਨੂੰ ਘੱਟ ਹੀ ਪਸੰਦ ਕਰਦੀ ਸੀ। ਸ਼ੀਤਲ ਨੇ ਇੱਕ ਦਿਨ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਕੁੜੀਆਂ ਵਾਲੇ ਸਕੂਲ ਵਿੱਚ ਬੰਦਿਆਂ ਦਾ ਕੀ ਕੰਮ, ਪਰ ਉਹ ਆਪਣੇ ਗਰੁੱਪ ਵਾਲੇ ਜ਼ਮੀਰ ਤੇ ਖੁੰਦਕੀ ਨੂੰ ਭੁੱਲ ਗਈਆਂ ਸਨ, ਜਿਹੜੇ ਡੱਕਾ ਦੂਹਰਾ ਨਹੀਂ ਸੀ ਕਰਦੇ ਸਨ। ਨਵਤੇਜ, ਜਿਹਨੂੰ ਪਿੱਠ ਪਿੱਛੇ ਜ਼ਮੀਰ ਕਹਿ ਕੇ ਬੁਲਾਇਆ ਜਾਂਦਾ, ਉਹ ਹਮੇਸ਼ਾ ਜ਼ਮੀਰ ਦੀਆਂ ਗੱਲਾਂ ਕਰਦਾ, "ਦੇਖੋ ਜੀ, ਮੈਂ ਕਿਸੇ ਦੀ ਚਮਚੀ ਨਹੀਂ ਮਾਰਦਾ, ਮੇਰੀ ਜ਼ਮੀਰ ਨਹੀਂ ਮੰਨਦੀ, ਮੇਰੀ ਜ਼ਮੀਰ ਆਹ, ਮੇਰੀ ਜ਼ਮੀਰ ਉਹ।" ਜੇ ਕੋਈ ਕੰਮ ਕਹਿ ਦਿੰਦਾ ਤਾਂ ਉਹ ਜ਼ਮੀਰ ਤੇ ਅਸੂਲ ਲੈ ਕੇ ਬਹਿ ਜਾਂਦਾ। ਰਾਮ ਕੁਮਾਰ ਖੁੰਦਕੀ ਦਾ ਵਿਸ਼ਾ ਔਖਾ ਸੀ, ਪਰ ਉਹ ਪੜ੍ਹਾਉਣ ਦੀ ਬਜਾਏ ਸਾਰਾ ਦਿਨ ਕਿਸੇ ਨਾ ਕਿਸੇ ਖ਼ਿਲਾਫ਼ ਮੋਰਚਾ ਖੋਲ੍ਹੀ ਰੱਖਦਾ।
ਉਹਨਾਂ ਦਾ ਗਰੁੱਪ ਅਕਸਰ ਕਹਿੰਦਾ ਰਹਿੰਦਾ, "ਆਹ ਨਿਰਮਲ ਵਰਗਿਆਂ ਦੀ ਬਦਲੀ ਹੋਣੀ ਚਾਹੀਦੀ ਐ।" ਗੁਰਮਨ ਦੇਖਦੀ, ਨਿਰਮਲ ਸਰ ਜਦੋਂ ਹਰ ਲੜਕੀ ਨੂੰ ਮੇਰੀ ਧੀ, ਮੇਰਾ ਪੁੱਤ ਕਹਿ ਕੇ ਬੁਲਾਉਂਦੇ ਸਨ ਤਾਂ ਉਹ ਉਸ ਨੂੰ ਡਾਢਾ ਚੰਗੇ ਲੱਗਦੇ ਸਨ। ਉਸ ਨੂੰ ਜਾਪਦਾ ਜਿਵੇਂ ਪਿਓ ਆਪਣੀ ਧੀ ਨੂੰ ਬੁਲਾ ਰਿਹਾ ਹੋਵੇ। ਸ਼ੀਤਲ ਤੇ ਉਸ ਦੀਆਂ ਮੈਡਮਾਂ ਉਸ ਦਿਨ ਵੀ ਉਸ ਨੂੰ ਭੈੜੀਆਂ ਲੱਗੀਆਂ, ਜਦੋਂ ਮਾਹਵਾਰੀ ਆਉਣ ਕਰਕੇ ਅਨੂ ਬੁਰੀ ਤਰ੍ਹਾਂ ਲਿੱਬੜ ਗਈ ਸੀ। ਉਹ ਪਾਸੇ ਬੈਠਦੀਆਂ ਦੰਦ ਕੱਢਦੀਆਂ ਰਹੀਆਂ ਸਨ। ਗੁਰਮਨ ਨੇ ਉਸ ਨੂੰ ਸੰਭਾਲਿਆ ਸੀ। ਕਈ ਹੋਰ ਸਿਆਣੀਆਂ ਸਾਥਣਾਂ ਨੇ ਵੀ ਮਦਦ ਕੀਤੀ। ਉਸ ਨੂੰ ਅਨੂ ਨਾਲ ਲਗਾਅ ਜਿਹਾ ਹੋ ਗਿਆ ਸੀ। ਇਸ ਕਰਕੇ ਉਹ ਚਾਹੁੰਦੀ ਸੀ ਕਿ ਦਸਵੀਂ ਪਾਸ ਕਰ ਲਵੇ ਉਹ, ਸ਼ਾਇਦ ਇਸ ਨਾਲ ਉਸ ਦੀ ਜ਼ਿੰਦਗੀ ਦਾ ਕੋਈ ਭਲਾ ਹੋ ਜਾਵੇ। ਪਰ ਅੱਜ ਵਾਲੀ ਗੱਲ ਉਸ ਨੂੰ ਬੁਰੀ ਲੱਗੀ। ਨਿਰਮਲ ਸਰ ਦੇ ਪਾਸੇ ਤੁਰ ਜਾਣ 'ਤੇ ਸ਼ੀਤਲ ਆ ਗਈ। ਉਹ ਵਿਅੰਗ ਨਾਲ ਬੋਲੀ, "ਕੀ ਕਹਿੰਦਾ ਸੀ ਇਹ ਵੱਡਾ ਸਮਾਜ ਸੇਵਕ?" "ਕੁਝ ਨਹੀਂ, ਰਿਜ਼ਲਟ ਬਾਰੇ ਪੁੱਛਦਾ ਸੀ," ਗੁਰਮਨ ਨੇ ਉੱਤਰ ਦਿੱਤਾ। "ਇਸ ਨੇ ਰਿਜ਼ਲਟ ਤੋਂ ਕੀ ਲੈਣਾ?" ਸ਼ੀਤਲ ਵਿਚਲੀ ਗੱਲ ਦੀ ਥਾਂ ਲੈਣਾ ਚਾਹੁੰਦੀ ਸੀ। ਉਸ ਨੇ ਜਵਾਬ ਦਿੱਤਾ, "ਅਨੂ ਬਾਰੇ ਕੀ ਕਹਿੰਦਾ ਸੀ?" ਉਸ ਨੇ ਕਿਹਾ, "ਅਨੂ ਬਾਰੇ ਕਹਿੰਦੇ ਸੀ ਕਿ ਇਹਨੂੰ ਨੌਵੀਂ ਵਿੱਚ ਹੀ ਰਹਿਣ ਦੇ। ਦੇਖ ਲੈ ਇਹਦੇ ਲੱਛਣ, ਕੀ ਕਰਦਾ। ਜੇ ਵਿਚਾਰੀ ਦਾ ਦਿਮਾਗ ਘੱਟ ਐ, ਦਿਮਾਗੀ ਤੌਰ 'ਤੇ ਕਮਜ਼ੋਰ ਐ, ਤਾਂ ਹਰ ਵਾਰੀ ਫੇਲ੍ਹ ਕਰ ਦਿਓ। ਤੂੰ ਜਮਾਂ ਨਾ ਇਹਦੀ ਗੱਲ ਸੁਣੀਂ, ਆਪਦੀ ਮਰਜ਼ੀ ਕਰ, ਸਾਡਾ ਗਰੁੱਪ ਤੇਰੇ ਨਾਲ ਐ," ਸ਼ੀਤਲ ਨੇ ਠੋਕ ਕੇ ਆਖਿਆ। ਸ਼ੀਤਲ, ਜ਼ਮੀਰ, ਖੁੰਦਕੀ ਤੇ ਤਿੰਨ-ਚਾਰ ਹੋਰ ਜਣਿਆਂ ਦਾ ਪੱਕਾ ਗਰੁੱਪ ਸੀ। ਵੱਡੇ ਸਕੂਲਾਂ ਵਿੱਚ ਗਰੁੱਪ ਤਾਂ ਹੋਰ ਵੀ ਕਈ ਸਨ, ਪਰ ਉੱਥੇ ਸਿਰਫ਼ ਆਪਸੀ ਮਿਲਵਰਤਨ ਸੀ। ਇਹ ਗਰੁੱਪ ਖ਼ਾਸ ਕਿਸਮ ਦਾ ਸੀ, ਜਿਹੜਾ ਸਕੂਲ ਵਿੱਚ ਮਨਮਰਜ਼ੀ ਕਰਦਾ, ਜਦੋਂ ਦਿਲ ਕਰਦਾ ਬਗਾਵਤ ਦਾ ਝੰਡਾ ਖੜ੍ਹਾ ਕਰ ਦਿੰਦਾ। ਪਿਛਲੀ ਪ੍ਰਿੰਸੀਪਲ ਮੈਡਮ ਦੀਆਂ ਤਾਂ ਇਹਨਾਂ ਨੇ ਚੀਕਾਂ ਕਢਾ ਦਿੱਤੀਆਂ ਸਨ, ਉਹ ਬਦਲੀ ਕਰਵਾ ਕੇ ਭੱਜ ਗਈ। ਹੁਣ ਵਾਲਾ ਪ੍ਰਿੰਸੀਪਲ ਵੀ ਇਹਨਾਂ ਤੋਂ ਚਾਲੂ ਸੀ। ਉਹ ਆਪਣੀ ਮਰਜ਼ੀ ਨਾਲ ਕਲਾਸ ਵਿੱਚ ਜਾਣਾ ਤੇ ਮਰਜ਼ੀ ਨਾਲ ਉਹਨਾਂ ਆਉਣਾ ਇਹਨਾਂ ਦੀ ਫਿਤਰਤ ਸੀ। ਬਾਜ਼ਾਰੋਂ ਕੁਝ ਨਾ ਕੁਝ ਖਾਣ-ਪੀਣ ਵਾਲਾ ਮੰਗਵਾਇਆ ਹੀ ਰਹਿੰਦਾ ਸੀ। ਗੁਰਮੇਲ ਸਕੂਲ ਦੀ ਸੇਵਾਦਾਰ ਘੱਟ, ਇਹਨਾਂ ਦੀ ਜ਼ਿਆਦਾ ਸੀ। ਉਸ ਨੂੰ ਇਹ ਖਾਣ-ਪੀਣ 'ਤੇ 100-50 ਦੇ ਛੱਡਦੀਆਂ। ਉਹ ਸਾਰਿਆਂ ਨੂੰ ਛੱਡ ਕੇ ਇਸ ਗਰੁੱਪ ਦੀ ਸੇਵਾ 'ਚ ਰੁੱਝੀ ਰਹਿੰਦੀ। ਸਾਰੇ ਚੰਗਾ ਘਰਾਂ ਨਾਲ ਸੰਬੰਧਿਤ ਸਨ, ਇਸ ਕਰਕੇ ਪਿੰਡ ਵਿੱਚੋਂ ਆਏ ਨਿਆਣੇ ਤਾਂ ਉਹਨਾਂ ਦੇ ਨੱਕ ਹੇਠ ਹੀ ਨਹੀਂ ਸਨ। ਨਿਰਮਲ ਸਰ ਨਾਲ ਵੀ ਇੱਟ-ਖੜੱਕਾ ਰਹਿੰਦਾ ਸੀ। ਨਿਰਮਲ ਸਰ ਦੇ ਅਸੂਲ ਤੇ ਸ਼ਹਿਰ ਵਿੱਚ ਉਸ ਦੀ ਸਾਫ਼ ਦਿੱਖ ਕਰਕੇ ਇਹ ਗਰੁੱਪ ਉਸ ਤੋਂ ਪਾਸਾ ਵੱਟਦਾ ਸੀ, ਨਹੀਂ ਤਾਂ ਪ੍ਰਿੰਸੀਪਲ ਦੀ ਇਹਨਾਂ ਨੂੰ ਦੂਰੋਂ ਹੀ ਸਤਿ ਸ੍ਰੀ ਅਕਾਲ ਹੁੰਦੀ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਵੱਡੇ ਘਰਾਂ ਦੇ ਕਾਕੇ-ਕਾਕੀਆਂ ਨਾਲ ਆਡਾ ਲਾਉਣਾ ਪੂਰਾ ਨਹੀਂ ਪੈਂਦਾ। ਇਕੱਲਾ ਨਿਰਮਲ ਸਰ ਹੀ ਸੀ ਜੋ ਉਹਨਾਂ ਨੂੰ ਟੋਕ ਦਿੰਦਾ ਸੀ। ਕਈ ਵਾਰੀ ਤਾਂ ਸਟੇਜ ਤੋਂ ਵੀ ਬੋਲ ਦਿੰਦਾ ਸੀ, "ਜਿਹੜੇ ਪੜ੍ਹਾਉਂਦੇ ਨਹੀਂ, ਉਹ ਇਨਸਾਨੀਅਤ ਦੇ ਦੁਸ਼ਮਣ ਹਨ।" ਇਸ ਲਈ ਪੂਰਾ ਗਰੁੱਪ ਉਸ 'ਤੇ ਵਿਸ਼ ਘੋਲਦਾ ਸੀ। ਉਹਨਾਂ ਗੁਰਮਨ ਨੂੰ ਵੀ ਇਸ ਗਰੁੱਪ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਥੋੜ੍ਹੇ ਸਮੇਂ ਬਾਅਦ ਹੀ ਗੁਰਮਨ ਨੇ ਆਪਣੇ ਆਪ ਨੂੰ ਇਸ ਗਰੁੱਪ ਦੇ ਅਨਫਿੱਟ ਪਾਇਆ ਸੀ। ਇਸੇ ਕਰਕੇ ਉਹ ਪਾਸਾ ਵੱਟਦੀ ਸੀ। ਗੁਰਮਨ ਨੇ ਰਿਜ਼ਲਟ ਨੂੰ ਉਸੇ ਤਰ੍ਹਾਂ ਰੱਖਿਆ। ਉਸ ਦਾ ਮਨ ਅਨੂ ਨੂੰ ਫੇਲ੍ਹ ਕਰਨ ਲਈ ਨਹੀਂ ਸੀ ਮੰਨ ਰਿਹਾ। ਉਹ ਨਿਰਮਲ ਸਰ ਦੇ ਕਹੇ ਨੂੰ ਵੀ ਅਣਦੇਖਿਆ ਨਹੀਂ ਸੀ ਕਰ ਸਕਦੀ। ਉਹ ਇਸ ਮਸਲੇ ਬਾਰੇ ਪ੍ਰਿੰਸੀਪਲ ਨਾਲ ਗੱਲ ਕਰਨਾ ਚਾਹੁੰਦੀ ਸੀ। ਅਗਲੇ ਦਿਨ ਉਹ ਚੁੱਪਚਾਪ ਦਫ਼ਤਰ ਵਿੱਚ ਚਲੀ ਗਈ। ਉਸ ਨੇ ਜਾ ਕੇ ਰਿਜ਼ਲਟ ਪ੍ਰਿੰਸੀਪਲ ਅੱਗੇ ਰੱਖਦੇ ਕਿਹਾ, "ਸਰ, ਨੌਵੀਂ ਦਾ ਰਿਜ਼ਲਟ ਹੈ। ਬੱਚੇ ਤਕਰੀਬਨ ਸਾਰੇ ਪਾਸ ਹਨ। MR ਬੱਚਿਆਂ ਦੇ ਨਿਯਮਾਂ ਅਨੁਸਾਰ ਅਨੂ ਵੀ ਪਾਸ ਹੁੰਦੀ ਹੈ।" "ਠੀਕ ਹੈ ਮੈਡਮ, ਜਿਸ ਦੀ ਤੁਹਾਡੇ ਨਾਲ ਦੁਬਾਰਾ ਚੈੱਕ ਕਰਨ ਦੀ ਡਿਊਟੀ ਹੈ, ਉਸ ਤੋਂ ਚੈੱਕ ਕਰਵਾ ਕੇ ਮੇਰੇ ਦਸਤਖ਼ਤ ਕਰਵਾ ਲਓ।" ਪ੍ਰਿੰਸੀਪਲ ਨੇ ਬੇਪਰਵਾਹੀ ਨਾਲ ਕਿਹਾ। "ਨਿਰਮਲ ਸਰ ਕਹਿੰਦੇ ਹਨ ਕਿ ਅਨੂ ਨੂੰ ਫੇਲ੍ਹ ਕਰ ਦਿਆਂ। ਤੁਹਾਨੂੰ ਤਾਂ ਪਤਾ ਹੀ ਹੈ, ਇਹਦੀ ਮਾਂ ਬਹੁਤ ਗਰੀਬ ਹੈ, ਬੜੀ ਮੁਸ਼ਕਲ ਨਾਲ ਇਹਨੂੰ ਪੜ੍ਹਾ ਰਹੀ ਹੈ।" ਪ੍ਰਿੰਸੀਪਲ ਨੇ ਰਿਜ਼ਲਟ ਨੂੰ ਗੌਰ ਨਾਲ ਦੇਖਿਆ ਤੇ ਫਿਰ ਬੋਲੇ, "ਬੀਬਾ, ਨਿਰਮਲ ਸਰ ਠੀਕ ਹੀ ਕਹਿੰਦੇ ਹੋਣਗੇ। ਜਿਵੇਂ ਉਹ ਕਹਿੰਦੇ ਨੇ, ਉਸੇ ਤਰ੍ਹਾਂ ਕਰ ਲੈ। ਸਿਆਣੇ ਬੰਦੇ ਹਨ, ਕੋਈ ਗੱਲ ਜ਼ਰੂਰੀ ਹੋਵੇਗੀ।" ਗੁਰਮਨ ਨੂੰ ਇਹ ਸੁਣ ਕੇ ਗੁੱਸਾ ਚੜ੍ਹ ਗਿਆ। ਉਹ ਬਾਹਰ ਦਫ਼ਤਰ 'ਚੋਂ ਬੜਬੜਾਉਂਦੀ ਨਿਕਲ ਆਈ, "ਸਿਆਣਾ ਬੰਦਾ, ਕੰਮ ਦੀ ਗੱਲ, ਮਾਈ ਫੁੱਟ।" ਉਹ ਸੋਚ ਰਹੀ ਸੀ, ਜਿਉਂ-ਜਿਉਂ ਬੰਦਾ ਬੁੱਢਾ ਹੁੰਦਾ, ਤਿਉਂ-ਤਿਉਂ ਅਕਲ ਘਟਦੀ ਜਾਂਦੀ ਹੈ। ਦੱਸ ਵਿਚਾਰੀ ਨੇ ਉਹਦਾ ਕੀ ਵਿਗਾੜਿਆ? ਇਹ ਪ੍ਰਿੰਸੀਪਲ ਦੇ ਵੀ ਰੀੜ੍ਹ ਦੀ ਹੱਡੀ ਹੈ ਜਾਂ ਨਹੀਂ? ਉਹ ਚੁੱਪਚਾਪ ਰਜਿਸਟਰ ਫੜ ਕੇ ਸਟਾਫ਼ ਰੂਮ ਨੂੰ ਤੁਰ ਪਈ। ਸ਼ੀਤਲ ਨੇ ਉਸ ਨੂੰ ਆਵਾਜ਼ ਮਾਰ ਲਈ, "ਭਰ ਆਈ ਪ੍ਰਿੰਸੀਪਲ ਦੀ ਚੌਂਕੀ?" ਗੁਰਮਨ ਚੁੱਪ ਰਹੀ ਤਾਂ ਤਜਿੰਦਰ ਮੈਡਮ ਬੋਲ ਪਈ, "ਅਨੂ ਬਾਰੇ ਕੀ ਕਹਿੰਦਾ ਪ੍ਰਿੰਸੀਪਲ?" ਉਹ ਜਾਣੀ-ਜਾਣ ਸਨ ਕਿ ਅਨੂ ਬਾਰੇ ਜ਼ਰੂਰ ਗੱਲ ਹੋਈ ਹੋਵੇਗੀ। ਗੁਰਮਨ ਨੇ ਉੱਤਰ ਮੋੜਿਆ, "ਉਹ ਕਹਿੰਦੇ ਵੀ ਨਿਰਮਲ ਸਰ ਠੀਕ ਹੀ ਕਹਿੰਦੇ ਹੋਣਗੇ।" ਰੰਜੂ ਮੈਡਮ ਤੜਫੇ, "ਨਾ ਜੈ ਖਾਣਿਆਂ ਦਾ, ਠੀਕ ਕਹਿੰਦਾ ਹੋਊਗਾ।" ਜ਼ਮੀਰ ਨੇ ਹਿੱਸਾ ਪਾਇਆ, "ਪ੍ਰਿੰਸੀਪਲ ਹਰੇਕ ਨੂੰ ਸਿਰ 'ਤੇ ਚੜ੍ਹਾ ਕੇ ਰੱਖਦਾ, ਭਲਾ ਉਹਨੂੰ ਕੀ ਪਤਾ ਵੀ ਸਕੂਲ ਵਿੱਚ ਕੀ ਹੋਈ ਜਾਂਦਾ। ਇਹਨਾਂ ਲੋਕਾਂ ਦੀ ਜ਼ਮੀਰ ਨੂੰ ਕੀ ਹੋ ਗਿਆ, ਜਮਾਂ ਹੀ ਮਰੀ ਪਈ ਐ।" ਸ਼ੀਤਲ ਨੇ ਵੀ ਕਮਾਨ ਸੰਭਾਲੀ, "ਨਾ ਗਰੀਬ ਨਿਆਣੇ ਨੂੰ ਫੇਲ੍ਹ ਕਰਾ ਕੇ ਕੀ ਮਿਲੂ?" ਖੁੰਦਕੀ ਨੇ ਆਦਤ ਅਨੁਸਾਰ ਗੱਲ ਨੂੰ ਚੱਬਦਿਆਂ ਕਿਹਾ, ਇਹ ਹੁਣ ਆਇਆ ਸੂਤ। ਅਨੂ ਦੀ ਮਾਂ ਨੂੰ ਬੁਲਾ ਕੇ ਦੱਸਦੇ ਆਂ, ਫੇਰ ਕਰਾਉਂਦੇ ਆਂ ਇਹਦੀ ਸ਼ਿਕਾਇਤ। ਇਹਨੂੰ ਪਤਾ ਲੱਗੂ ਆਪਣੇ ਨਾਲ ਪੰਗੇ ਲੈਣ ਦੇ ਕੀ ਅਰਥ ਨੇ। ਸ਼ੀਤਲ ਨੇ ਫ਼ੋਨ ਕੱਢ ਕੇ ਗੁਰਮੇਲ ਨੂੰ ਮਿਸ ਕਾਲ ਮਾਰੀ। ਉਹ ਭੱਜ ਆਈ। ਸ਼ੀਤਲ ਬੋਲੀ, "ਪਰਲੇ ਚੌਂਕ 'ਚ ਨੌਵੀਂ ਵਾਲੀ ਅਨੂ ਦੀ ਮਾਂ ਤਾਰੋ ਸਬਜ਼ੀ ਦੀ ਰੇਹੜੀ ਲਾਉਂਦੀ ਐ, ਉਸ ਨੂੰ ਬੁਲਾ ਕੇ ਲਿਆ।" ਗੁਰਮਨ ਗੱਲ ਨੂੰ ਵਧਾਉਣਾ ਨਹੀਂ ਸੀ ਚਾਹੁੰਦੀ। ਉਹ ਬੋਲੀ, "ਛੱਡੋ ਜੀ, ਜਦੋਂ ਪ੍ਰਿੰਸੀਪਲ ਆਖੀ ਜਾਂਦਾ, ਆਪਾਂ ਤਾਂ ਮੁਖੀ ਦਾ ਆਖਿਆ ਮੰਨਣਾ। ਇਹ ਤਾਂ ਬਹੁਤ ਕੁਝ ਕਹਿੰਦਾ। ਅਸੀਂ ਸਕੂਲ ਵਿੱਚ ਗ਼ਲਤ ਨਹੀਂ ਹੋਣ ਦੇਣਾ, ਸਾਡੀ ਜ਼ਮੀਰ ਆਗਿਆ ਨਹੀਂ ਦਿੰਦੀ।" ਨਵਤੇਜ ਨੇ ਆਖਿਆ। ਖੁੰਦਕੀ ਜ਼ਹਿਰ ਭਰੀ ਆਵਾਜ਼ ਵਿੱਚ ਬੋਲਿਆ, "ਤੂੰ ਜਾਹ ਗੁਰਮੇਲ ਤੇ ਤੂੰ ਨਵਤੇਜ ਸ਼ਿਕਾਇਤ ਦਾ ਪ੍ਰਿੰਟ ਕੱਢ ਕੇ ਲਿਆ ਅਨੂ ਦੀ ਮਾਂ ਦੇ ਨਾਮ 'ਤੇ। ਇਹਦੀਆਂ ਤਾਂ ਚੁਕਾਉਂਦੇ ਆਂ ਛਾਲਾਂ, ਵੱਡੇ ਆਏ ਭਗਤ ਸਿੰਘ ਦੀਆਂ।" ਸ਼ਾਇਦ ਕੋਈ ਬੀੜੀ ਉਤਾਰਨਾ ਚਾਹੁੰਦੇ ਸਨ ਉਹ। ਗੁਰਮੇਲ ਤੁਰ ਗਈ। ਗੁਰਮਨ ਵੀ ਉਹਨਾਂ ਕੋਲੋਂ ਬਹਾਨਾ ਬਣਾ ਕੇ ਖਿਸਕ ਗਈ। ਥੋੜ੍ਹੇ ਸਮੇਂ ਬਾਅਦ ਗੁਰਮੇਲ ਨੇ ਆ ਕੇ ਦੱਸਿਆ ਕਿ ਤਾਰੋ ਕੱਲ੍ਹ ਨੂੰ ਆਵੇਗੀ, ਹਾਲੇ ਰੇਹੜੀ 'ਤੇ ਕੋਈ ਖੜ੍ਹਨ ਵਾਲਾ ਨਹੀਂ। ਨਾਲ ਹੀ ਅਨੂ ਵੀ ਇਕੱਲੀ ਨਹੀਂ ਛੱਡੀ ਜਾ ਸਕਦੀ। ਸਾਰੇ ਕੱਲ੍ਹ ਦੀ ਕਾਰਵਾਈ ਬਾਰੇ ਹੋਰ ਮਤਾ ਪੁਗਾਉਣ ਲੱਗੇ। ਖੁੰਦਕੀ ਬੋਲਿਆ, "ਇਸ ਵਾਰ ਇਸ ਨੂੰ ਸੁੱਕਾ ਨਹੀਂ ਜਾਣ ਦੇਣਾ, ਇਹਦਾ ਮਖੌਟਾ ਲਾਹ ਕੇ ਛੱਡਣਾ।" ਅਗਲੇ ਦਿਨ ਸਵੇਰੇ ਹੀ ਅਨੂ ਤੇ ਉਹਦੀ ਮਾਂ ਦੋਵੇਂ ਸਕੂਲ ਵਿੱਚ ਪਹੁੰਚ ਗਈਆਂ। ਗੁਰਮੇਲ ਨੂੰ ਭੇਜ ਕੇ ਅਨੂ ਦੀ ਮਾਂ ਨੂੰ ਸ਼ੀਤਲ ਨੇ ਕੁਰਸੀ ਦੇ ਕੋਲ ਬਿਠਾ ਲਿਆ। ਬਾਕੀ ਜਣਿਆਂ ਨੇ ਵੀ ਉਸ ਨੂੰ ਘੇਰ ਲਿਆ। ਗੁਰਮਨ ਨੂੰ ਵੀ ਗੁਰਮੇਲ ਬੁਲਾ ਲਿਆਈ। ਸ਼ੀਤਲ ਉੱਚੀ ਆਵਾਜ਼ ਵਿੱਚ ਕਹਿ ਰਹੀ ਸੀ, "ਤੁਹਾਡਾ ਨਿਰਮਲ ਸਰ ਨਾਲ ਕੀ ਰੌਲਾ ਹੈ? ਚੰਗੀ ਭਲੀ ਕੁੜੀ ਪਾਸ ਹੁੰਦੀ ਐ, ਫੇਲ੍ਹ ਕਰਨ ਲਈ ਆਖੀ ਜਾਂਦਾ।" ਤਾਰੋ ਨੇ ਦੋਵੇਂ ਹੱਥ ਜੋੜ ਕੇ ਕਿਹਾ, "ਨਾ ਜੀ, ਸਾਡਾ ਕੀ ਰੌਲਾ ਉਸ ਦੇਵਤੇ ਬੰਦੇ ਨਾਲ। ਉਹੀ ਅਨੂ ਦਾ ਖ਼ਰਚਾ ਪੜ੍ਹਾਈ ਦਾ ਚੁੱਕਦਾ, ਝੁੱਗੀ ਚੁੰਨੀ ਵੀ ਉਹੀ ਦਿੰਦਾ। ਅਨੂ ਨੂੰ ਧੀ ਮੰਨਦਾ ਤੇ ਮੈਨੂੰ ਆਪਣੀ ਭੈਣ ਆਖਦਾ।" ਇਹ ਸੁਣ ਕੇ ਗੁਰਮਨ ਹੈਰਾਨ ਹੋ ਗਈ। ਉਸ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਖੁੰਦਕੀ ਚੀਕਵੀਂ ਆਵਾਜ਼ ਵਿੱਚ ਬੋਲਿਆ, "ਚੰਗਾ ਭਰਾ ਬਣਦਾ, ਕੁੜੀ ਦਾ ਤਾਂ ਦੁਸ਼ਮਣ ਬਣਿਆ ਬੈਠਾ। ਪਿਛਲੇ ਸਾਲ ਵੀ ਫੇਲ੍ਹ ਕਰਤੀ, ਇਸ ਵਾਰ ਫੇਰ ਫੇਲ੍ਹ ਕਰਨ ਨੂੰ ਫਿਰਦਾ।" ਨਵਤੇਜ ਨੇ ਮੋਰਚਾ ਸੰਭਾਲਿਆ, "ਨਿਯਮਾਂ ਨਾਲ ਤਾਂ ਪਿਛਲੇ ਸਾਲ ਹੀ ਪਾਸ ਹੋਣੀ ਚਾਹੀਦੀ ਸੀ। ਇਹ ਇੰਚਾਰਜ ਵੀ ਸੀ, ਇਹਨੇ ਜਾਣ ਕੇ ਫੇਲ੍ਹ ਕੀਤੀ ਹੋਣੀ ਐ। ਇਹਦੀ ਸ਼ਿਕਾਇਤ ਕਰਨੀ ਬਣਦੀ ਐ। ਤੁਸੀਂ ਦਸਤਖ਼ਤ ਕਰੋ, ਬਾਕੀ ਸਾਡੇ 'ਤੇ ਛੱਡ ਦਿਓ।" ਉਸ ਨੇ ਅਰਜ਼ੀ ਵਾਲੀ ਫਾਈਲ ਅੱਗੇ ਕਰ ਦਿੱਤੀ ਸੀ। ਤਾਰੋ ਨੇ ਫੇਰ ਹੱਥ ਜੋੜੇ, "ਨਾ ਜੀ, ਅਸੀਂ ਸ਼ਿਕਾਇਤ ਨਹੀਂ ਕਰਨੀ। ਛੇਵੀਂ ਤੋਂ ਲੈ ਕੇ ਨੌਵੀਂ ਤੱਕ ਉਹਨਾਂ ਕੋਲ ਹੀ ਰਹੀ ਐ। ਤੁਹਾਨੂੰ ਤਾਂ ਪਤਾ ਹੀ ਐ, ਇਹ ਛੋਟੀ ਜਿਹੀ ਸੀ ਜਦੋਂ ਇਹਦਾ ਪਿਓ ਮਰ ਗਿਆ ਸੀ। ਮੁੰਡਾ ਇਸ ਤੋਂ 6 ਸਾਲ ਵੱਡਾ ਐ। ਕੀ ਕਰਾਂ, ਕਰਮਾਂ ਦੀ ਮਾਰ ਉਹ ਨਸ਼ੇ ਵਿੱਚ ਪੈ ਗਿਆ। ਕੀ ਦੱਸਾਂ ਭੈਣ ਜੀ, ਪੱਲਾ ਚੁੱਕਿਆ ਆਪਣਾ ਹੀ ਢਿੱਡ ਨੰਗਾ ਹੁੰਦਾ। ਪਤਾ ਨਹੀਂ ਕਿਹੋ ਜਿਹੇ ਭੈੜੇ-ਭੈੜੇ ਬੰਦੇ ਮੇਰੇ ਮੁੰਡੇ ਕੋਲ ਆਉਂਦੇ ਨੇ। ਅਸੀਂ ਤਾਂ ਮਾਵਾਂ ਧੀਆਂ ਡਰਦੀਆਂ ਗਰਮੀ ਸਰਦੀ ਅੰਦਰੋਂ ਕੁੰਡਾ ਬੰਦ ਕਰਕੇ ਸੌਂਦੀਆਂ ਤੇ ਡਰ ਡਰ ਟਾਈਮ ਪਾਸ ਕਰਦੀਆਂ। ਉਹਨੇ ਅੱਖਾਂ ਭਰ ਲਈਆਂ। ਮਾਂ ਦਾ ਪੁੱਤ ਤੋਂ ਡਰਨਾ ਬਹੁਤ ਅਜੀਬ ਗੱਲ ਸੀ। ਗੁਰਮਨ ਨੂੰ ਗੱਲ ਚੇਤੇ ਆ ਗਈ ਕਿ 3 ਕੁ ਮਹੀਨੇ ਪਹਿਲਾਂ ਅਨੂ ਨੂੰ ਗਲੀ ਵਿੱਚ ਆਉਂਦੇ ਦੋ ਮੁੰਡਿਆਂ ਨੇ ਬਾਹੋਂ ਫੜ ਕੇ ਖਿੱਚਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਨੇ ਰੌਲਾ ਪਾਇਆ ਤਾਂ ਉਹ ਭੱਜ ਗਏ ਸਨ। ਤਾਰੋ ਨੇ ਗੱਲ ਜੋੜੀ, "ਮੈਨੂੰ ਤਾਂ ਆਪਦੇ ਮੁੰਡੇ ਦਾ ਭੋਰਾ ਵਸਾਹ ਨਹੀਂ ਜੀ। ਮੈਨੂੰ ਰੇਹੜੀ ਲਾਉਣੀ ਪੈਂਦੀ ਐ, ਤਾਂ ਜਾ ਕੇ ਘਰ ਦਾ ਗੁਜ਼ਾਰਾ ਚੱਲਦਾ। ਅਨੂ ਨੂੰ ਘਰੇ ਤਾਂ ਬਿਲਕੁਲ ਕੱਲੀ ਨਹੀਂ ਛੱਡ ਸਕਦੇ, ਨਹੀਂ ਤਾਂ ਸਾਰਾ ਦਿਨ ਰੇਹੜੀ ਕੋਲ ਬਿਠਾ ਸਕਦੀ ਆਂ। ਆਟੇ ਨੂੰ ਘਰੇ ਚੂਹੇ ਤੇ ਬਾਹਰ ਕਾਂ ਪੈਣ ਵਾਲੀ ਗੱਲ ਐ। ਇਸ ਲਈ ਪਿਛਲੀ ਵਾਰ ਨਿਰਮਲ ਸਰ ਨੇ ਮੈਨੂੰ ਕਿਹਾ ਸੀ ਕਿ ਕੁੜੀ ਦਾ ਘਰੇ ਰਹਿਣਾ ਤੇ ਬਾਜ਼ਾਰ ਵਿੱਚ ਰਹਿਣਾ ਗਲਤ ਐ।" ਉਸ ਦਾ ਦੱਸਦੀ ਦਾ ਸਾਹ ਚੜ੍ਹ ਆਇਆ ਸੀ। ਉਸ ਦੀ ਆਵਾਜ਼ ਵਿੱਚ ਲੋਹੜੇ ਦਾ ਦਰਦ ਸੀ। ਇਸ ਲਈ ਸਾਰੇ ਜਣਿਆਂ ਦੀ ਗੱਲ ਸੁਣ ਕੇ ਜਿਵੇਂ ਜ਼ਬਾਨ ਠਾਕੀ ਗਈ ਹੋਵੇ। ਤਾਰੋ ਚੁੰਨੀ ਨਾਲ ਹੰਝੂ ਪੂੰਝਦੀ ਬੋਲੀ, "ਉਹਨਾਂ ਕਿਹਾ ਸੀ 3 ਸਾਲ ਨੌਵੀਂ ਵਿੱਚ ਤੇ 2 ਸਾਲ ਦਸਵੀਂ ਵਿੱਚ ਲਵਾ ਦੇਵਾਂਗੇ। ਉਸ ਸਮੇਂ ਤੱਕ ਇਹ 18 ਦੀ ਹੋ ਜਾਵੇਗੀ। ਫੇਰ ਕੋਈ ਲੋੜਵੰਦ ਦੇਖ ਕੇ ਇਹਦਾ ਵਿਆਹ ਵਾਲਾ ਬੰਨ ਸੁੱਭ ਕਰਾਂਗੇ। ਮਾੜੇ ਕਰਮ ਵਿਚਾਰੀ ਦੇ। ਚਲੋ ਜੋ ਰੱਬ ਨੂੰ ਮਨਜ਼ੂਰ।" ਤਾਰੋ ਨੇ ਆਕਾਸ਼ ਵੱਲ ਦੇਖਦੇ ਹੱਥ ਜੋੜੇ। ਉਹਦੀਆਂ ਅੱਖਾਂ ਵਿੱਚੋਂ ਇੱਕ ਵਾਰ ਫੇਰ ਹੰਝੂ ਕਿਰ ਗਏ। ਗੁਰਮਨ ਦਾ ਦਿਮਾਗ ਸੁੰਨ ਹੋ ਗਿਆ ਸੀ। ਉਸ ਨੂੰ ਨਿਰਮਲ ਸਰ ਵਿੱਚੋਂ ਇੱਕ ਪਿਓ ਨਜ਼ਰ ਆ ਰਿਹਾ ਸੀ, ਜਿਹੜਾ ਆਪਣੀ ਜਵਾਨ ਹੁੰਦੀ ਧੀ ਨੂੰ ਸਮਾਜ ਦੀਆਂ ਮਾੜੀਆਂ ਨਜ਼ਰਾਂ 'ਚੋਂ ਬਚਾਉਣ ਲਈ ਆਪਣੀ ਬੁੱਕਲ ਵਿੱਚ ਲੁਕੋ ਲੈਣਾ ਚਾਹੁੰਦਾ ਹੋਵੇ। Bhupinder Singh maan। ਸੋ ਕਹਾਣੀ ਬਹੁਤ ਸੋਹਣੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਧੰਨਵਾਦ ਜੀ। ਅਗਲੀ ਕਹਾਣੀ ਲੈ ਕੇ ਪੇਸ਼ ਹੋਵਾਂਗੇ ਕੱਲ੍ਹ ਤੱਕ ਜੀ। ਬਾਏ ਬਾਏ ਜੀ।